ਨੀ ਲਿਆ ਹੁਣ ਚਾਹ, ਘੰਟਾ ਹੋ ਗਿਆ ਗਈ ਨੂੰ, ਗੈਸ ਨੇ ਫੜ ਲਈ।
ਆ ਲੋ ਚਾਹ।
ਬਹੁਤ ਟਾਈਮ ਲਾਉਣੀ ਆ।
ਬਾਪੂ ਜੀ, ਆ ਲੋ ਚਾਹ।
ਅੱਧੇ ਹੋਈ ਪਈ ਆ। ਅੱਗ ਲਾ ਜਾ, ਲੈ ਜਾ ਚਾਹ। ਚਾਹ ਵੀ ਨਹੀਂ ਬਣਾਉਣੀ ਆਉਂਦੀ ਹੈਗੀ।
ਕੀ ਹੋ ਗਿਆ? ਕਿੰਨੀ ਸਵਾਦ ਤਾਂ ਚਾਹ ਬਣਾਈ ਐ।
ਲੈ।
ਕੁਛ ਨਖਰੇ ਹੇਠੇ ਨਹੀਂ ਆ ਰਿਹਾ।
ਤੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਾਸੇ ਦਾ, ਲਾਡਲੇ ਪਿਆਰ ਚ, ਘੋਲ ਚ।
ਲਾਡਲੇ ਪਿਆਰ ਚ ਨਾਲੇ ਹੋਰ।
ਸੁਆਹ ਵਰਗੀ ਚਾਹ ਬਣਾਈ ਐ, ਚਾਹ ਨਹੀਂ ਬਣਾਉਣੀ ਆਉਂਦੀ ਜਿਹਨੂੰ, ਹੋਰ ਕੀ ਆਊ?
ਤੇਰੇ ਪਤਾ ਨਹੀਂ ਕੀ ਹੋਈ ਜਾਂਦਾ, ਮੈਂ ਚਾਹ ਪੀ ਰਿਹਾ, ਕਿਆ ਵਧੀਆ ਚਾਹ ਬਣੀ ਵੀ ਐ।
ਬਾਹਲੀ ਨਾ ਉਹਦੀ ਪੁੱਛ ਪੁੱਛ ਕਰਿਆ ਕਰ, ਸਿਰ ਪਰ ਚੜਾਈ ਹੋਈ ਐ ਤੈਂ ਹਰ ਵਕਤ। ਸੜੀ ਵੀ ਚੀਜ਼ ਨੂੰ ਵੀ ਚੰਗੀ ਕਹੂਗਾ।
ਤੈਨੂੰ ਸ਼ਰਮ ਨਹੀਂ ਆਉਂਦੀ ਹੈ? ਮੇਰੀ ਨੂੰਹ ਮੇਰੀ ਧੀਆਂ ਵਰਗੀ ਐ।
ਚੱਲ ਚੱਲ, ਆਪਣਾ ਕੰਮ ਕਰ ਜਾ ਕੇ। ਹਰ ਵਕਤ ਪੂਛ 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 ਕਰਕੇ ਸੜੀਆਂ ਵੀ ਚੀਜ਼ਾਂ ਖਾਈ ਜਾਊਗਾ। ਮੇਰੇ ਤੋਂ ਨਹੀਂ ਖਾਧੀਆਂ ਜਾਂਦੀਆਂ।
ਤੂੰ ਸੱਸ ਤਾਂ ਬਣ ਗਈ, ਪਰ ਬਗਾਨੀ ਧੀ ਚ ਇੰਨੀ ਉਹ ਨਕੋਚਾਬਾਜੀ ਨਾ ਕੱਢਿਆ ਕਰ।
ਸੱਸ ਨਹੀਂ ਮੈਂ ਅਜੇ ਬਣੀ, ਸੱਸ ਤਾਂ ਮੈਂ ਬਣ ਕੇ ਦਿਖਾ ਦੂੰ।
ਸੱਸ ਤਾਂ ਬਣ ਕੇ ਦਿਖਾਤਾ, ਹੁਣ ਮਾਂ ਵੀ ਬਣ ਕੇ ਦਿਖਾ ਦੇ ਕਦੇ।